ਤਿਉਹਾਰਾਂ ਦੇ ਦਿਨਾਂ ਨੂੰ ਲੈ ਕੇ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਕੀਤੀ ਗਈ ਮਠਿਆਈਆਂ ਵਾਲੀਆਂ ਦੁਕਾਨਾਂ ਤੇ ਰੇਡ ਅਤੇ ਇਸ ਮੌਕੇ ਬਹੁਤ ਸਾਰੀਆਂ ਪਾਈਆਂ ਗਈਆਂ ਕਮੀਆਂ। ਉਹਨਾਂ ਕਿਹਾ, ਸਾਡੇ ਵੱਲੋਂ ਦਿੱਤਾ ਗਿਆ ਇਹਨਾਂ ਨੂੰ ਨੋਟਿਸ, ਨਹੀਂ ਹੈ ਇੱਥੇ ਕੋਈ ਸਫਾਈ ਦਾ ਪ੍ਰਬੰਧ। ਦੇਖ ਲਓ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਲਾਲੀ ਸਵੀਟਸ ਦੀਆਂ ਜਿਹੜੀਆਂ ਇੱਥੇ ਆਪਣਾ ਪਾਵਰ ਹਾਊਸ ਰੋਡ ਤੇ ਬੱਤੀਆਂ ਵਾਲੇ ਆਪਣਾ ਚੌਂਕ ਦੇ ਨੇੜੇ ਇਹ ਲਾਲੀ ਸ- ਆਪਣਾ ਸਵੀਟਸ ਤੇ ਜੋ ਮਠਿਆਈ ਬਣਦੀ ਹੈ, ਉਹਦੀਆਂ ਤਸਵੀਰਾਂ ਨੇ, ਜਿੱਥੇ ਕਿਸੇ ਤਰ੍ਹਾਂ ਦਾ ਕੋਈ ਸਫਾਈ ਦਾ ਪ੍ਰਬੰਧ ਨਹੀਂ ਸੀ। ਅਤੇ ਇਹ ਇਹ ਗੱਲ ਅਧਿਕਾਰੀਆਂ ਨੇ ਖੁਦ ਮੰਨੀ ਹੈ ਕਿ ਇੱਥੇ ਜਿਹੜੀਆਂ ਮਠਿਆਈਆਂ ਸੀ ਉਹ ਆਪ ਨੰਗੀਆਂ ਪਈਆਂ ਸੀ ਅਤੇ ਉਹਨਾਂ ਵੱਲੋਂ ਆ ਕੇ ਨੇ ਜਿਹੜੀਆਂ ਉਹ ਢਕਾਈਆਂ ਗਈਆਂ ਨੇ। ਦੇਖ ਲਓ, ਹੇਠਾਂ ਜਿਹੜਾ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਹੈ, ਕਿਸੇ ਤਰ੍ਹਾਂ ਦਾ ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈ। ਮੀਡੀਆ ਦੇ ਪਹੁੰਚਣ ਤੋਂ ਪਹਿਲਾਂ ਇੱਥੇ ਜਿਹੜੀ ਸਫਾਈ ਕੀਤੀ ਗਈ। ਦੇਖ ਲਓ, ਥੱਲੇ ਇਹ ਜਿਹੜੀਆਂ ਨੇ ਉਹ ਜਰਦੇ ਵਾਲੀਆਂ ਪੁੜੀਆਂ ਵੀ ਇਸ ਦੇ ਹੇਠਾਂ ਪਈਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਜਦ ਇੱਥੇ ਅਧਿਕਾਰੀ ਪਹੁੰਚੇ ਤਾਂ ਉਹਨਾਂ ਵੱਲੋਂ ਜਦੋਂ ਆ ਕੇ ਦੇਖਿਆ ਗਿਆ ਤਾਂ ਮੀਡੀਆ ਦੇ ਪਹੁੰਚਣ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਤੇ ਜਿਹੜੀ ਹੈ ਉੱਥੇ ਅਮ, ਆਪਣਾ ਜਿੱਥੇ ਸਫਾਈ ਕੀਤੀ ਗਈ, ਉੱਥੇ ਇਹ ਨੰਗੀਆਂ ਪਈਆਂ ਮਠਿਆਈਆਂ ਮੌਕੇ ਤੇ ਹੀ ਆਪਣਾ ਢੱਕ ਦਿੱਤੀਆਂ ਗਈਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਜਿਹੜੀਆਂ ਨੇ ਪਾਵਰ ਹਾਊਸ ਰੋਡ ਤੇ ਬੱਤੀਆਂ ਦੇ ਨੇੜੇ ਜਿਹੜਾ ਲਾਲੀ ਸਵੀਟਸ ਹੈ, ਉਸ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਆਪਣੀ ਟੀਮ ਨੂੰ ਨਾਲ ਲੈ ਕੇ ਇੱਥੇ ਜਿਹੜੀ ਹੈ ਉਹ ਚੈਕਿੰਗ ਕੀਤੀ ਗਈ ਹੈ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਅਕਸਰ ਹੀ ਜਿਹੜੀ ਸਿਹਤ ਵਿਭਾਗ ਦੀ ਟੀਮ ਹੈ ਉਹ ਚੈਕਿੰਗ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਅਸੀਂ ਇਹ ਸਾਰੀਆਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਇਸ ਮੌਕੇ ਅਧਿਕਾਰੀ ਅੰਮ੍ਰਿਤਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਰਾਮਪੁਰਾ ਦੇ ਨੇੜੇ ਇੱਕ ਫੈਕਟਰੀ ਹੈ ਜੋ ਪਿਛਲੇ ਦਿਨੀ ਉਹਨਾਂ ਵੱਲੋਂ ਸੀਲ ਕੀਤੀ ਗਈ ਹੈ ਅਤੇ ਉਹਦੇ ਨਾਲ ਉਹਨਾਂ ਵੱਲੋਂ ਜਿਹੜਾ ਬਠਿੰਡਾ ਜ਼ਿਲ੍ਹੇ ਦੇ ਅੰਦਰ ਹੁਣ ਤੱਕ ਪੰਦਰਾਂ ਜਗ੍ਹਾ ਉੱਤੇ, ਵੱਖ-ਵੱਖ ਜਗ੍ਹਾ ਉੱਤੇ ਰੇਡ ਕੀਤੀ ਗਈ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਇਹ ਮੌਕੇ ਤੇ ਸਫਾਈ ਕੀਤੀ ਜਾ ਰਹੀ ਹੈ। ਮੀਡੀਆ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਵੱਲੋਂ ਜਿਹੜੀ ਹੈ ਇਹ ਦੁਕਾਨ ਦੇ ਉੱਤੇ ਸਫਾਈ ਕੀਤੀ ਗਈ, ਪਰ ਇਹਨਾਂ ਵੱਲੋਂ ਸੈਂਪਲ ਨੇ ਜਿਹੜੇ ਉਹ ਭਰੇ ਗਏ ਨੇ। ਇਹ ਜਿਹੜੇ ਨੰਗੇ ਪਏ ਸਮੋਸੇ ਆਪ ਦਿਖਾਈ ਦੇ ਰਹੇ ਨੇ ਅਤੇ ਇਹਨਾਂ ਨੂੰ ਇੱਕ ਨੋਟਿਸ ਵੀ ਜਿਹੜਾ ਉਹ ਅਧਿਕਾਰੀਆਂ ਵੱਲੋਂ ਦਿੱਤਾ ਗਿਆ ਹੈ। ਇਹ ਅਸੀਂ ਅਸੀਂ ਦਿਖਾ ਰਹੇ ਹਾਂ, ਮਠਿਆਈ ਦੇ ਵਿੱਚ ਕਾਫੀ ਸਾਰੀ ਫੰਗਸ ਹੈ ਜਿਹੜੀ ਉਹ ਦਿਖਾਈ ਦੇ ਰਹੀ ਹੈ, ਲੇਕਿਨ ਇਹ ਹੁਣ ਸਟੋਰ ਦੇ ਅੰਦਰ ਪਈ ਹੋਈ ਮਠਿਆਈ ਜਿਹੜੀ ਉਹ ਦਿਖਾਈ ਦੇ ਰਹੀ ਹੈ। ਇਹ ਇਸ ਵੱਲ ਅਧਿਕਾਰੀਆਂ ਨੂੰ ਜ਼ਰੂਰ ਧਿਆਨ ਦੇਣ ਦੀ ਜ਼ਰੂਰਤ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਲਾਲੀ ਸਵੀਟਸ ਦੀਆਂ ਇਹ ਸਾਰੀਆਂ ਤਸਵੀਰਾਂ ਨੇ, ਜਿੱਥੇ ਫੰਗਸ ਲੱਗੀ ਹੋਈ ਇਸ ਦੇ ਅੰਦਰ ਆਪਾਂ ਨੂੰ ਦਿਖਾਈ ਦੇ ਰਹੀ ਹੈ। ਲੇਕਿਨ ਅ- ਅਧਿਕਾਰੀਆਂ ਨੇ ਇਸ ਸੰਬੰਧੀ ਕੀ ਨੋਟਿਸ ਲਿਆ, ਇਹ ਤਾਂ ਉਹਨਾਂ ਉਹਨਾਂ ਵੱਲੋਂ ਇਸ ਇਸ ਸੰਬੰਧੀ ਜਾਣਕਾਰੀ ਦਿੱਤੀ ਜਾਵੇਗੀ। ਲੇਕਿਨ ਜੇ ਗੱਲ ਕਰੀਏ ਤਾਂ ਇਸ ਮਠਿਆਈ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਨੇ ਜਿਹੜੀਆਂ ਇਸ ਦੁਕਾਨ ਦੇ ਉੱਤੇ ਪਾਈਆਂ ਗਈਆਂ ਨੇ। ਇਹ ਮਠਿਆਈਆਂ ਨੰਗੀਆਂ ਪਈਆਂ ਸੀ, ਮੀਡੀਆ ਦੇ ਆਉਣ ਤੋਂ ਪਹਿਲਾਂ ਇਹਨਾਂ ਵੱਲੋਂ ਢੱਕ ਦਿੱਤਾ ਗਿਆ। ਇੱਥੇ ਮੌਕੇ ਤੇ ਸਫਾਈ ਕੀਤੀ, ਲੇਕਿਨ ਫਿਰ ਵੀ ਇਹ ਜਿਸ ਜਗ੍ਹਾ ਦੇ ਉੱਤੇ ਮਠਿਆਈ ਬਣ ਰਹੀ ਉੱਥੇ ਬਹੁਤ ਜ਼ਿਆਦਾ ਗੰਦਗੀ ਸੀ ਅਤੇ ਅਧਿਕਾਰੀਆਂ ਵੱਲੋਂ ਇਸ ਨੂੰ ਲੈ ਕੇ ਜਿੱਥੇ ਸੈਂਪਲ ਭਰੇ ਗਏ, ਉੱਥੇ ਇਹਨਾਂ ਨੂੰ ਇੱਕ ਨੋਟਿਸ ਵੀ ਆਪਣਾ ਦਿੱਤਾ ਗਿਆ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਸਿਹਤ ਵਿਭਾਗ ਦੇ ਅਧਿਕਾਰੀ ਅੰਮ੍ਰਿਤਪਾਲ ਸਿੰਘ ਇਸ ਮਾਮਲੇ ਨੂੰ ਲੈ ਕੇ।
ਸਰ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਅਮਿਤਪਾਲ ਸਿੰਘ ਹੈ, ਅਸਿਸਟੈਂਟ ਕਮਿਸ਼ਨਰ ਫੂਡ, ਡਿਸਟ੍ਰਿਕਟ ਬਠਿੰਡਾ ਦੇ ਵਿੱਚ ਪੋਸਟਿੰਗ ਹੈ। ਇੱਥੇ ਅਸੀਂ ਇੱਥੇ ਹੈਗੀ ਆ ਸਵੀਟ ਹਾਊਸ, ਲਾਲੀ ਸਵੀਟ ਹਾਊਸ, ਇੱਥੋਂ ਸੈਂਪਲ ਲਿੱਤੇ ਗਏ ਤੇ ਇਹਨਾਂ ਨੂੰ ਇੱਕ ਇੰਪਰੂਵਮੈਂਟ ਨੋਟਿਸ ਦਿੱਤਾ ਗਿਆ, ਜਿਹੜਾ ਕਿ ਵਰਕਸ਼ਾਪ ਦੇ ਵਿੱਚ ਇਹਨਾਂ ਦੀ ਜਦੋਂ ਮੈਂ ਵਿਜ਼ਿਟ ਕੀਤਾ, ਉਦੋਂ ਇਹਨਾਂ ਦੇ ਕੱਪੜੇ ਨਹੀਂ, ਜਿਹੜਾ ਉੱਪਰ ਢਕੇ ਵਾਲਾ ਕੱਪੜਾ ਸੀ ਵਾਈਟ ਕਲਰ ਦਾ, ਉਹ ਨਹੀਂ ਪਾਇਆ ਸੀ। ਦੋ ਤਿੰਨ ਚੀਜ਼ਾਂ ਸੀ, ਜਿਵੇਂ ਡਸਟਬਿਨ ਨਹੀਂ ਹੈਗਾ ਸੀ ਉੱਥੇ, ਡਸਟਬਿਨ ਹੈ। ਤੇ ਇੱਕ ਇਹਨਾਂ ਦੀ ਜਿਹੜੀ ਮੇਨ ਗਲਤੀ ਸੀ ਕਿ ਉਹਨਾਂ ਦੀ ਲੇਬਰ ਜਿਹੜੀ ਹੈਗੀ ਆ, ਉਹ ਉਹਨਾਂ ਦੇ ਬੈਗ ਜਿਹੜੇ ਉਹ ਉੱਥੇ ਰਹਿੰਦੇ ਆ। ਜਾਂ ਤਾਂ ਇਹਨਾਂ ਨੂੰ ਕਿਹਾ ਕਿ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੂੰ ਕਮਰਾ ਲੈ ਕੇ ਦਿੱਤਾ ਜਾਵੇ, ਨਹੀਂ ਤਾਂ ਵਰਕਸ਼ਾਪ ਸ਼ਿਫਟ ਕੀਤੀ ਜਾਵੇ।
ਇਸ ਤੋਂ ਇਸ ਤੋਂ ਪਹਿਲਾਂ ਕਿੰਨੀ ਕੀ ਦੁਕਾਨਾਂ ਤੇ ਰੇਡ ਕਰ ਚੁੱਕੇ ਹੋ ਸਰ? ਜੇਕਰ ਗੱਲ ਕੀਤੀ ਜਾਵੇ, ਇੱਥੇ ਸੈਂਪਲ ਭਰੇ ਨੇ, ਕੀ ਚੀਜ਼ਾਂ ਦੇ ਭਰੇ?
ਇਹ ਇੱਥੇ ਇਸ ਤੋਂ ਪਹਿਲਾਂ ਅਸੀਂ ਰਾਮਪੁਰਾ ਬਲਾਕ ਦੇ ਵਿੱਚ ਇੱਕ ਫੈਕਟਰੀ ਸੀਲ ਕੀਤੀ ਹੈ ਢਪਾਲੀ ਪਿੰਡ ਦੇ ਵਿੱਚ, ਜਿਹੜੀ ਕਿ ਸਸਤੇ ਅਹ, ਰੇਟਾਂ ਤੇ ਮਠਾਈ ਵੇਚ ਰਹੀ ਸੀ। ਉਹ ਸੀਲ ਹੀ ਕਰ ਦਿੱਤੀ ਗਈ ਹੈ। ਜਿੰਨਾ ਚਿਰ ਉਹ ਸਾਡੇ ਫੂਡ ਸੇਫਟੀ ਐਕਟ ਦੇ ਅਨੁਸਾਰ ਉਹ ਆਪਣੀ ਇੰਪਰੂਵਮੈਂਟ ਨਹੀਂ ਕਰਦਾ, ਓਨਾ ਚਿਰ ਉਹਦੀ ਫੈਕਟਰੀ ਨਹੀਂ ਖੋਲ੍ਹੀ ਜਾਊਗੀ, ਕਿਉਂਕਿ ਉਹਦੀ ਚੇਨ ਹੀ ਲੋਕਾਂ ਨੂੰ ਇਹ ਲੱਗਦਾ ਸੀ ਕਿ ਸੈਂਪਲ ਭਰ ਦਿੰਦੇ ਆ ਕਿ ਪੰਦਰਾਂ ਦਿਨ ਬਾਅਦ ਰਿਪੋਰਟ ਆਉਂਦੀ ਹੈ ਤਾਂ ਸਮਾਨ ਵਿਕ ਜਾਂਦਾ। ਇਸ ਕਰਕੇ ਅਸੀਂ ਉਹ ਕਿਹੜੀ ਚੇਨ ਸੀ, ਉਹ ਸੈ- ਅਹ, ਬਰਫੀ ਦੇ ਰੇਟ ਜੋ ਵੀ ਮਠਾਈਆਂ ਸੀ, ਬਹੁਤ ਸਸਤੀਆਂ ਦੇ ਰਹੀਆਂ ਸੀ, ਜਿਸ ਤੋਂ ਮੈਨੂੰ ਲੱਗਿਆ ਕਿ ਬਹੁਤ ਇੰਨੀ ਸਸਤੀ ਨਹੀਂ ਹੈਗੀ ਉਪਲਬਧੀ। ਇਸ ਕਰਕੇ ਉਹਦੀ ਫੈਕਟਰੀ ਸੀਲ ਕੀਤੀ। ਉਸ ਤੋਂ ਇਲਾਵਾ ਬਠਿੰਡਾ ਸਿਟੀ ਦੇ ਵਿੱਚ ਅਸੀਂ ਪੰਦਰਾਂ ਤੋਂ ਸੋਲਾਂ ਦੁਕਾਨਾਂ ਚੈੱਕ ਕਰਤੀ ਹੈ ਤੇ ਉਹਦੇ ਸੈਂਪਲ ਲਈ ਜਾਂਦੇ ਆ। ਬਾਕੀ ਫੂਡ ਸੇਫਟੀ ਵੈਨ ਸਾਡੀ ਰੈਗੂਲਰ ਚੱਲ ਰਹੀ ਹੈ ਬਠਿੰਡਾ ਸਿਟੀ ਦੇ ਵਿੱਚ। ਜੋ ਵੀ ਆਮ ਲੋਕ ਹੈਗੇ ਆ ਜਾਂ ਦੁਕਾਨਦਾਰ ਵੀ ਹੈਗੇ ਆ, ਉਹ ਆਪਣਾ ਖਾਣ ਪੀਣ ਦਾ ਸਮਾਨ ਚੈੱਕ ਕਰਵਾ ਸਕਦੇ ਆ, ਜਿਹਦੀ ਫੀਸ ਪੰਜਾਹ ਰੁਪਏ ਆ। ਮੌਕੇ ਤੇ ਟੈਸਟ ਹੈ, ਪੰਦਰਾਂ ਮਿੰਟ ਦੇ ਵਿੱਚ ਉਹ ਤੁਹਾਨੂੰ ਉਹਦੀ ਰਿਪੋਰਟ ਆ ਜਾਂਦੀ ਹੈ, ਜਿਹੜੇ ਬੇਸਿਕ ਟੈਸਟ। ਬਾਕੀ ਜਿਹੜੇ ਹੈਗੇ ਆ, ਉਹ ਅਸੀਂ ਖਰੜ ਦੇ ਵਿੱਚ ਭੇਜ ਰਹੇ ਹਾਂ। ਜਿਵੇਂ ਇਨਫੋਰਸਮੈਂਟ ਦਾ ਸੈਂਪਲ ਲਿੱਤਾ ਗਿਆ ਅੱਜ ਆ ਤੁਹਾਡੇ ਸਾਹਮਣੇ ਆ, ਇਹ ਖਰੜ ਦੇ ਵਿੱਚ ਜਾਊਗਾ, ਜੋ ਇਹਦੀ ਕਾਰਵਾਈ ਹੋਊਗੀ ਰਿਪੋਰਟ ਆਉਣ ਤੋਂ ਬਾਅਦ ਕੀਤੀ।
ਕੀ ਚੀਜ਼ ਦਾ ਸੈਂਪਲ ਭਰਿਆ ਗਿਆ ਤੇ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਇਹਨਾਂ ਦੇ ਮੁਲਾਜ਼ਮਾਂ ਨੂੰ ਖਾਸ ਕਰਕੇ?
ਮੁਲਾਜ਼ਮਾਂ ਨੂੰ ਇਹ ਹੈ ਕਿ ਇਹਨਾਂ ਦਾ ਮੈਡੀਕਲ ਜ਼ਰੂਰ ਹੋਣਾ ਚਾਹੀਦਾ, ਸਾਰਿਆਂ ਦਾ ਮੈਡੀਕਲ ਇਸ ਤਰ੍ਹਾਂ ਹੈਗਾ। ਬਾਕੀ ਇਹਨਾਂ ਦੇ ਆਪਣੇ ਜਿਹੜੇ ਹੈਗੇ ਆ ਸਿਰ ਕਵਰ ਹੋਣੇ ਚਾਹੀਦੇ ਆ, ਕਿਉਂਕਿ ਉਹਨਾਂ ਵਿੱਚ ਡਰ ਲੱਗਦਾ ਕੋਈ ਵਾਲ ਮੱਖੀ ਕੁਛ। ਬਾਕੀ ਜਿਹੜੇ ਹੈਗੇ ਇਹਨਾਂ ਨੂੰ ਇੰਸਟਰਕਸ਼ਨ ਹੈਗੀ, ਸਾਰੀ ਜਾਲੀ ਜੂਲੀ ਇਹਨਾਂ ਦੀ ਹੋਣੀ ਚਾਹੀਦੀ ਹੈ। ਜੇ ਨਹੀਂ ਹੁੰਦੀ, ਫਿਰ ਅਨਹਾਈਜੈਨਿਕ ਦਾ ਚਲਾਨ ਆ ਸਾਡੇ ਕੋਲ। ਜੇ ਥੋੜੀ ਬਹੁਤੀ ਹੈਗੀ ਹੈ, ਸਾਨੂੰ ਲੱਗਦਾ ਕਿ ਇੰਪਰੂਵਮੈਂਟ ਕਰ ਲੂਗਾ, ਫਿਰ ਅਸੀਂ ਇੰਪਰੂਵਮੈਂਟ ਨੋਟਿਸ ਦੇ ਦਿੰਦੇ ਹਾਂ। ਫਿਰ ਰੈਗੂਲਰ ਵਿਜ਼ਿਟ ਕੀਤਾ ਜਾਂਦਾ, ਅਗਲੇ ਦਿਨ ਦੋ ਦਿਨ ਛੱਡ ਕੇ ਫਿਰ ਸਾਡੇ ਫੂਡ ਸੇਫਟੀ ਅਫਸਰ ਚੈੱਕ ਕਰਦੇ ਆ। ਜੇ ਫਿਰ ਵੀ ਨਹੀਂ ਇਹ ਸਾਡੀ ਇੰਸਟਰਕਸ਼ਨਾਂ ਮੰਨਦੇ, ਫਿਰ ਅਸੀਂ ਅਨਹਾਈਜੈਨਿਕ ਦਾ ਚਲਾਨ ਹੈ ਜਿਹੜਾ ਏਡੀਸੀ ਕੋਰਟ ਦੇ ਵਿੱਚ ਅਸੀਂ ਪੁੱਟ- ਉਹ ਕੇਸ ਪੁੱਟ ਅਪ ਕਰ ਦਿੰਦੇ ਹਾਂ।
ਕਮੀਆਂ ਕਾਫੀ ਪਾਈਆਂ ਗਈਆਂ।
ਹਾਂਜੀ, ਉਹ ਠੀਕ ਹੈ ਤੁਹਾਡੀ ਗੱਲ, ਕਮੀਆਂ ਹੈਗੀਆਂ ਹੈਗੀਆਂ, ਪਰ ਹੁਣ ਇਹਨਾਂ ਨੂੰ ਦਿੱਤਾ, ਜੇ ਨਹੀਂ ਕਰਦੇ ਦੂਰ, ਫਿਰ ਅਗਲੀ ਕਾਰਵਾਈ ਕੀਤੀ।
ਕੀ ਮੈਸੇਜ ਕੀ ਆ ਹੋਰ ਜਿੰਨੇ ਸਵੀਟ ਕੋਰਨ ਹੈ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਜਾਂ ਸਫਾਈ ਨਹੀਂ ਰੱਖਦੇ?
ਮੈਸੇਜ ਇਹੀ ਹੈ ਕਿ ਸ- ਆਪਣੀ ਸਭ ਤੋਂ ਪਹਿਲਾਂ ਤਾਂ ਸਾਫ਼ ਸਫਾਈ ਰੱਖੋ। ਦੂਜੀ ਗੱਲ ਕਿ ਪਰਮਿਟਡ ਕਲਰ ਯੂਜ਼ ਕੀਤੇ ਜਾਣ, ਜਿਹੜੇ ਹੈਗੇ ਸਿੰਥੈਟਿਕ ਕਲਰ ਨਾ ਯੂਜ਼ ਕੀਤੇ ਜਾਣ। ਜਿਹੜੇ ਸਾਡੇ ਐਫ ਐਸ ਐਸ ਆਈ ਵੱਲੋਂ ਹੈਗੇ ਆ, ਉਹ ਪਰਮਿਟਡ ਕਲਰ ਯੂਜ਼ ਕੀਤੇ।